ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਦੇ ਵਿੱਚ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਜਾਣਾ ਸੀ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇੱਕ ਅਹਿਮ ਕਾਲ ਜਿਹੜੀ ਸੀਗੀ ਉਹ ਦਿੱਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਸਰਵਨ ਸਿੰਘ ਪੰਧੇਰ ਹੋਣੇ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਤਾਂ ਜੋ ਕਿ ਜੋ ਉਹਨਾਂ ਦੀਆਂ ਮੰਗਾਂ ਨੇ ਉਸ ਮੰਗਾਂ ਨੂੰ ਲੈ ਕੇ ਜਿਹੜਾ ਹੱਲ ਜਿਹੜਾ ਹੈ ਉਹ ਕੱਢਿਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜਾ ਹੈ ਉਹ ਜੋ ਮੀਟਿੰਗ ਜਿਹੜੀ ਆ ਹੋਈ ਹੈ ਤੇ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ ਇਹ ਤੇ ਵੇਖਿਆ ਵੇਖਣ ਵਾਲਾ ਸਮਾਂ ਹੈਗਾ। ਲੇਕਿਨ ਕਿਤੇ ਨਾ ਕਿਤੇ ਹੁਣ ਦੇਵੀਦਾਸਪੁਰਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਵੱਲੋਂ ਆਪਣਾ ਮੋਰਚਾ ਖੋਲ੍ਹਿਆ ਗਿਆ ਹੈ।
ਹੋਈ, ਉਹਦੇ ਚ ਕੀ ਸਿੱਟਾ ਨਿਕਲਿਆ?
ਦੇਖੋ, ਪ੍ਰਸ਼ਾਸਨ ਨੇ ਜਿਹੜੀ ਗੱਲ ਕਹੀ, ਜਿਹੜੇ ਤਾਂ ਮਸਲੇ ਗਏ ਰਹਿ ਉਹਨਾਂ ਦੀ ਪ੍ਰਿੰਸੀਪਲ ਸੈਕਟਰੀ, ਜਿਹੜੇ ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਹੁੰਦੇ ਨੇ, ਨਾਲ ਦੋ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਆ, ਉਹ ਮੀਟਿੰਗ ਕਰ ਲੈਣਗੇ ਜਿਹੜਾ ਉਹਨਾਂ ਨੂੰ ਲੱਗਿਆ ਜਿੱਥੇ ਸਾਡਾ ਸੀਗਾ। ਬਾਕੀ ਲਗਭਗ ਸ਼ਹੀਦਾਂ ਨੂੰ ਮੁਆਵਜ਼ਾ ਤੇ ਤਿੰਨ ਨੌਕਰੀਆਂ ਕੁਛ ਰਹਿ ਗਏ ਆ, ਕੰਪਲੀਟ ਕਰਤੀਆਂ। ਜ਼ਖਮੀਆਂ ਨੂੰ ਮੁਆਵਜ਼ਾ ਵੀ ਲਗਭਗ ਤਲਵੰਡੀ ਦਸੌਂਧਾ ਸਿੰਘ ਦੀ ਬੱਸ ਪਲਟੀ ਸੀ, ਬੱਤੀ ਜ਼ਖਮੀ ਸੀ, ਉੱਨੀਆਂ ਨੂੰ ਲਗਭਗ ਦਸ ਦਸ ਹਜ਼ਾਰ ਨਾਲ ਇੱਕ ਲੱਖ ਉੱਨੀ ਹਜ਼ਾਰ ਦਾ ਚੈੱਕ ਦਿੱਤਾ। ਸਾਢੇ ਤਿੰਨ ਗੰਭੀਰ ਸੀ, ਉਹਨਾਂ ਨੂੰ ਕਿਸੇ ਨੂੰ ਲੱਖ ਲੱਖ ਦਾ, ਕਿਸੇ ਨੂੰ ਪੰਜਾਹ ਹਜ਼ਾਰ ਦਾ। ਚੌਦਾਂ ਦਾ ਅੱਜ ਅਸੀਂ ਮੈਡੀਕਲ ਕਰਾ ਦਿੱਤਾ। ਉਹ ਕਹਿੰਦੇ ਰਿਪੋਰਟ ਆ ਲੈਣ ਦਿਓ, ਜਿੰਨਾ ਉਹਦੇ 'ਚ ਸਮੱਸਿਆ ਉਹ ਉਨੇ ਪੈਸੇ ਦੇ ਦਾਂਗੇ। ਉਹਨਾਂ ਦੀਆਂ ਪੈਨਸ਼ਨਾਂ ਵੀ ਕਹਿੰਦੇ ਅਸੀਂ ਲਵਾ ਦਿਆਂਗੇ ਜੇ ਹੈਂਡੀਕੈਪਟ ਹੋ ਗਏ, ਜਿਨ੍ਹਾਂ ਦੇ ਹੱਥ ਹੁੱਥ ਕੱਟੇ ਗਏ ਆ। ਔਰ ਇਹਦੇ ਨਾਲ ਦੀ ਨਾਲ ਬਾਕੀ ਮੁੱਦਿਆਂ ਦੇ ਉੱਤੇ ਉਹਨਾਂ ਨੇ ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਹੈ, ਤੁਸੀਂ ਸੁਣਦੇ ਦੇਖੋ ਅਸੀਂ ਆਮ ਪਬਲਿਕ ਲਈ ਵੀ ਕੰਮ ਕਰਦੇ ਹਾਂ। ਆੜਾ ਗੋਲਡਨ ਗੇਟ ਵਾਲਾ ਵਾ, ਇਹਦਾ ਪੰਦਰਾਂ ਅਕਤੂਬਰ ਤੱਕ ਦੀ ਕੱਟ ਆਫ ਡੇਟ ਲਈ ਵੀ ਅਸੀਂ ਕਿਹਾ ਵੀ ਤੁਸੀਂ ਸਾਨੂੰ ਕਹਿੰਦੇ ਇੱਥੇ ਪਬਲਿਕ ਰਾਹ ਦੋ ਦੋ ਸਾਲ ਹੋ ਗਏ, ਪ੍ਰੋਜੈਕਟ ਹੀ ਨਹੀਂ ਪੂਰੇ ਹੋਣ ਡੇ। ਤਾਂ ਪੰਦਰਾਂ ਅਕਤੂਬਰ ਦੇ ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਸਾਡੇ ਕੋਲ ਕੱਲ੍ਹ ਕੱਟ ਆਫ ਡੇਟ ਲੈ ਲਿਓ ਵੀ ਕਦੋਂ ਤੱਕ ਇਹ ਕੰਪਲੀਟ ਹੋ ਜਾਣਗੇ। ਪਰਾਲੀ ਵਾਲੇ ਮੁੱਦੇ ਤੇ ਸੱਠ ਕੁ ਬੈਲਰ ਇਹਨਾਂ ਬਾਹਰੋਂ ਮੰਗਾਏ, ਡੀਸੀ ਸਾਹਿਬ ਕਹਿ ਰਹੇ ਆ। ਅਸੀਂ ਕੋਸ਼ਿਸ਼ ਕਹਿੰਦੇ ਕਰ ਰਹੇ ਹਾਂ ਵੀ ਇਹ ਸਮੱਸਿਆ ਨਾ ਆਵੇ। ਚੱਲ ਠੀਕ ਆ, ਵੱਡਾ ਇਸ਼ੂ ਆ ਇਹ, ਇਹ 'ਚ ਪੋਲੀਟੀਕਲ ਜ਼ਿਆਦਾ ਨੇ, ਚਲ ਇਹ ਅਗਲੀ ਗੱਲ ਹੈ। ਭਾਰਤਮਾਲਾ ਯੋਜਨਾ ਤੇ ਤੋਂ ਮੰਨੇ ਆ ਵੀ ਅਸੀਂ ਪੁਲਿਸ ਫੋਰਸਾਂ ਚੜ੍ਹ ਕੇ ਕਬਜ਼ੇ ਨਹੀਂ ਲੈਂਦੇ, ਅਸੀਂ ਕੈਂਪ ਲਾ ਕੇ ਤੁਹਾਡਾ ਮਸਲਾ ਸੋਲੂਸ਼ਨ ਕਰਕੇ ਫਿਰ ਇਹਦੇ ਤੇ ਕੋਈ ਕਾਰਵਾਈ ਕਰਾਂਗੇ, ਜਿਹੜਾ ਉਹਨਾਂ ਵੱਲੋਂ ਸ਼ਵਾਨ ਡੀਏਪੀ ਤੇ ਇਹ ਤੁਸੀਂ ਵੀ ਨੋਟ ਕਰਿਓ, ਬਕਾਇਦਾ ਵਾ ਐਕਟ ਆ ਵੀ ਹਰ ਦੁਕਾਨਦਾਰ ਲਿਖ ਕੇ ਲਾਊਗਾ ਵੀ ਡੀਏਪੀ ਕਿੰਨੀ ਆ, ਉਹਦੇ ਕੋਲ ਸਟਾਕ ਕਿੰਨਾ, ਕਾਲਾ ਬਾਜ਼ਾਰੀ ਹੁੰਦੀ ਆ। ਉਹ ਕਹਿੰਦੇ ਅਸੀਂ ਸਾਰੇ ਦੁਕਾਨਾਂ ਨੂੰ ਹੁਕਮ ਦੇ ਦਿੱਤੇ ਨੇ, ਲਾਇਸੈਂਸ ਕੈਂਸਲ ਕਰਾਂਗੇ। ਤੁਹਾਡੇ ਵੱਲੋਂ ਵੀ ਨਿਗਾਹ ਰੱਖਣੀ ਚਾਹੀਦੀ ਵੀ ਕਿਹੜੀ ਦੁਕਾਨ ਤੇ ਡੀਏਪੀ ਬਾਹਰ ਲਿਖੀ ਆ ਮਿਲਣ ਵਾਲੀ ਤਾਂ ਬਲੈਕ ਹੁੰਦੀ ਆ, ਕਿਉਂਕਿ ਡੀਏਪੀ ਕੇਂਦਰ ਘੱਟ ਕਰ ਰਿਹਾ, ਮੰਗ ਜ਼ਿਆਦਾ ਵਾ। ਅਸੀਂ ਬਾਸਮਤੀ ਤੇ ਕਿਹਾ ਵੀ ਰੇਟ ਡਿੱਗ ਪਿਆ, ਹੁਣ ਤਾਂ ਐਕਸਪੋਰਟ ਡਿਊਟੀ ਵੀ ਨਹੀਂ ਹੈਗੀ, ਤੇ ਮੁੱਖ ਮੰਤਰੀ ਪੰਜਾਬ ਕਹਿੰਦੇ ਸੀ ਬੱਤੀ ਸੌ ਤੋਂ ਰੇਟ ਹੇਠਾਂ ਨਹੀਂ ਆਉਂਦੇਗੇ, ਤੇ ਕੱਲ ਬਾਸਮਤੀ ਤੇਈ ਚੌਵੀ ਸੌ ਨੂੰ ਵਿਕੀ ਆ ਸੁਪਰ ਫਾਈਨ ਕਿਸਮ, ਉਹਦੇ ਤੇ ਕਹਿੰਦੇ ਅਸੀਂ ਕਰਾਉਂਦੇ ਆ ਜੀ ਇਹਦੀ ਗੱਲ, ਠੀਕ ਆ। ਤੋ ਇਸ ਤਰੀਕੇ ਨਾਲ ਜਿੰਨੇ ਮੁੱਦਿਆਂ ਤੇ ਉਹ ਉਹ ਕੁਝ ਮੁੱਦੇ ਉਹਨਾਂ ਦੇ ਹੱਥ 'ਚ ਨਹੀਂ ਹੈਗੇ, ਪਰ ਜਿਹੜੇ ਉਹਨਾਂ ਦੇ ਲੈਵਲ ਦੇ ਸੀ ਉਹ ਅਸੀਂ ਕਰਾਤੇ। ਨਸ਼ਿਆਂ ਤੇ ਸੀ ਸਿੱਧਾ ਸਿੱਧਾ ਸਪਸ਼ਟ ਕਹਿਤਾ ਐਸਐਸਪੀ ਸਾਹਿਬ ਨੂੰ ਵੀ ਤੁਹਾਡਾ ਕੋਈ ਨਸ਼ਾ ਬੰਦ ਨਹੀਂ ਹੈਗਾ, ਨਾ ਨਸ਼ੇ ਵਾਲੇ ਮੁੱਦੇ ਤੇ ਅਸੀਂ ਸੰਤੁਸ਼ਟ ਹਾਂ ਤੁਹਾਡੀ ਕਾਰਵਾਈ ਤੋਂ। ਇਹ ਕੱਲਾ ਪੁਲਿਸ ਦੀ ਡਾਂਗ ਨਾਲ ਹੀ ਨਹੀਂ ਨਸ਼ੇ ਬੰਦ ਹੁੰਦੇ। ਤੁਸੀਂ ਜਿਹੜੇ ਨੌਜਵਾਨ ਨਸ਼ੇ ਪੀੜਤ ਨੇ ਉਹਨਾਂ ਦਾ ਹਸਪਤਾਲ ਤੇ ਇੰਤਜ਼ਾਮ ਕਰੋ, ਕਿਉਂਕਿ ਪ੍ਰਾਈਵੇਟ ਹਸਪਤਾਲ ਦੋ ਦੋ ਲੱਖ ਰੁਪਈਆ ਲੈ, ਮਾਪੇ ਚਾਹੁੰਦੇ ਇਲਾਜ ਕਰਾਉਣਾ, ਪਰ ਦੋ ਲੱਖ ਕਿਹੜਾ ਦੇਵੇ? ਤਾਂ ਤੁਸੀਂ ਇਲਾਜ ਦਾ ਪ੍ਰਬੰਧ ਕਰੋ ਤਾਂ ਜੋ ਬੰਦੇ ਨੂੰ ਇਲਾਜ ਕਰਾ ਕੇ ਰੁਜ਼ਗਾਰ ਦੇ ਕੇ, ਰੁਜ਼ਗਾਰ ਵੀ ਨਾਲ ਜੁੜਿਆ ਹੈ, ਨਸ਼ਾ ਬਹੁਤ ਸਾਰਾ ਸਮੱਸਿਆ ਜੁੜੀ ਆ। ਉਹ ਉਹ ਮੰਨਦੇ ਵੀ ਆ ਵੀ ਗੱਲ ਤਾਂ ਠੀਕ ਹੈ, ਬਹੁ ਪੱਖੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਚੋਰੀਆਂ ਠੱਗੀਆਂ ਬਾਰੇ ਅਸੀਂ ਸਪਸ਼ਟ ਕਰਤਾ, ਅੰਮ੍ਰਿਤਸਰ ਦਿਹਾਤੀ ਖਾਸ ਕਰਕੇ ਜ਼ਿਆਦਾ ਅਸੀਂ ਜਾਣ ਰਹੇ ਹਾਂ ਵੀ ਜਾਂ ਸਿਟੀ 'ਚ ਵੀ ਸਾਨੂੰ ਪਤਾ ਵੀ ਕੋਈ ਕੰਟਰੋਲ ਨਹੀਂ ਹੈਗਾ ਤੁਹਾਡਾ। ਤੇ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਸ ਕਿਸਮ ਦੀ ਕਾਰਵਾਈ ਕਰੇ, ਥੋੜਾ ਨਸ਼ਾ ਤੇ ਕ੍ਰਾਈਮ ਕੰਟਰੋਲ 'ਚ ਰਹੇ। ਚਲੋ ਹੁਣ ਅਸੀਂ ਉਹਨਾਂ ਨੂੰ ਸੱਦ ਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਬੋਲੀਆਂ, ਇਹ ਡੀਸੀ ਸਾਹਿਬ ਬਕਾਇਦਾ ਮੰਚ ਤੋਂ ਕਹਿਣਗੇ। ਸਾਡਾ ਇੱਕ ਤਰੀਕਾ ਜਥੇਬੰਦੀ, ਅਸੀਂ ਇਕੱਲੇ ਆਪਣੇ ਲਾਗੂ।
ਯਾਨੀ ਕਿ ਫਿਲਹਾਲ ਜਿਹੜਾ ਰੇਲ ਰੋਕੋ ਅੰਦੋਲਨ ਨੂੰ ਟਾਲ ਦਿੱਤਾ ਗਿਆ।
ਹਾਂ ਹਾਂ ਫਿਲਹਾਲ ਉਹ ਅਸੀਂ ਚਾਹੁੰਦੇ ਹੀ ਨਹੀਂ ਸੀ। ਦੇਖੋ, ਸਪਸ਼ਟ ਕਰਦੇ ਹਾਂ ਵੀ ਅਸੀਂ ਨਹੀਂ ਸੀ ਚਾਹੁੰਦੇ ਰੇਲਾਂ ਜਾਮ ਕਰੀਏ। ਅਸੀਂ ਸਪਸ਼ਟ ਕਿਹਾ ਸੀ ਵੀ ਸਾਨੂੰ ਮਜਬੂਰ ਨਾ ਕਰਿਓ। ਅਸੀਂ ਨਹੀਂ ਚਾਹਾਂਗੇ ਵੀ ਇੱਕ ਬੰਨੇ ਐਡਾ ਵੱਡਾ ਮੋਰਚਾ ਲੱਗਾ ਹੋਇਆ ਤੇ ਅੱਜ ਜਿਵੇਂ ਖੱਟੜ ਸਾਹਿਬ ਨੇ ਬਿਆਨ ਦਿੱਤਾ ਵੀ ਅਸੀਂ ਰਾਹ ਬੰਦ ਕਰਕੇ ਹਰਿਆਣੇ, ਉਹ ਪਹਿਲੋਂ ਰਸਤੇ ਬੰਦ ਆ, ਸਾਨੂੰ ਰੇਲ ਤੇ ਬਹਿਣਾ ਪਏ। ਜੇ ਸਾਨੂੰ ਮਜਬੂਰ ਕਰੋਗੇ ਤੇ ਰੇਲ ਤੇ ਬਹਾਂਗੇ। ਅਸੀਂ ਟੈਂਟ ਵੀ ਥੱਲੇ ਲਾਇਆ ਹੈ ਵੀ ਵੇਟ ਕਰਾਂਗੇ, ਇੰਤਜ਼ਾਰ ਕਰਾਂਗੇ, ਮੀਡੀਆ ਥਰੂ ਮੈਸੇਜ ਲੋਕਾਂ 'ਚ ਕਨਵੇ ਕਰਾਂਗੇ ਵੀ ਕੱਲ ਸਾਨੂੰ ਨਾ ਕਿਹੋ ਵੀ ਅਸੀਂ ਰੇਲਾਂ ਜਾਮ ਕਰਦੇ ਅੱਜ।
ਹੁਣ ਡੀਸੀ ਇੱਥੇ ਖੁਦ ਪਹੁੰਚ ਰਹੇ।
ਹਾਂ, ਡੀਸੀ ਸਾਹਿਬ ਤਾਂ ਆਏ ਹੋਏ ਦੋ ਘੰਟੇ ਹੋ ਗਏ, ਦੋ ਘੰਟੇ ਉਹਨਾਂ ਨਾਲ ਮੀਟਿੰਗ ਚੱਲੀ ਆ। ਉਹ ਸਾਡੀ ਮੀਟਿੰਗ ਦਾ ਵੇਟ ਕਰ ਰਹੇ ਸੀ ਵੀ ਮੀਟਿੰਗ ਕਰਕੇ ਸਾਨੂੰ ਦੱਸ ਦਿਓ, ਅਸੀਂ ਆ ਕੇ ਇੱਥੋਂ ਸਪਸ਼ਟ ਕਰ ਜਾਂਦੇ ਹਾਂ। ਤਾਂ ਜਦੋਂ ਉਹ ਪ੍ਰਪੋਜ਼ਲ ਬੋਲ ਦੇਣਗੇ ਫਿਰ ਪੱਕੀ ਹੋ ਜਾਊਗੀ। ਕੁਛ ਉਹ ਨੌਕਰੀਆਂ ਦੇ ਲੈ ਕੇ ਆਏ ਨੇ ਐਲਾਨ, ਕੁਝ ਚੈੱਕਸ ਲੈ ਕੇ ਆਏ ਨੇ, ਉਹ ਤੁਹਾਡੇ ਸਾਹਮਣੇ ਅਸੀਂ ਪ੍ਰੈਸ ਦੇ ਸਾਹਮਣੇ ਤੁਹਾਡੇ ਸਾਹਮਣੇ ਕਰਾਂਗੇ।
ਠੀਕ ਠੀਕ ਹੈ, thank
ਠੀਕ, ਧੰਨਵਾਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਸਰਵਨ ਸਿੰਘ ਪੰਧੇਰ ਹੋਣਾ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਹੁਣ ਰੇਲ ਰੋਕੋ ਅੰਦੋਲਨ ਜਿਹੜਾ ਹੈ ਉਸ ਨੂੰ ਨਹੀਂ ਕੀਤਾ ਜਾਵੇਗਾ, ਕਿਉਂਕਿ ਜੋ ਉਹਨਾਂ ਵੱਲੋਂ ਮੰਗਾਂ ਮੰਨੀਆਂ ਜਾ ਰਹੀਆਂ ਸਨ, ਉਹ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਹੈ ਉਹ ਹੁਣ ਜਿਹੜੀਆਂ ਮੰਗਾਂ ਜਿਹੜੀਆਂ ਹੈ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਮੰਗ ਲਿੱਤੀਆਂ ਗਈਆਂ ਨੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਜਾਂ ਲਗਾਤਾਰ ਹੀ ਬਹੁਤ ਸਾਰੀਆਂ ਡਿਮਾਂਡਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਸੀਗਾ ਉਹ ਪ੍ਰੋਟੈਸਟ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀ ਔਰ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਵੀ ਜਿਹੜਾ ਸੀਗਾ ਧਰਨਾ ਪ੍ਰਦਰਸ਼ਨ ਕੀਤੇ ਗਏ ਸਨ। ਲੇਕਿਨ ਹੁਣ ਦੇਵੀਦਾਸਪੁਰ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਕਿ ਇਹ ਵੱਡੀ ਖਬਰ ਹੈ ਕਿ ਹੁਣ ਜਿਹੜਾ ਹੈ ਉਹ ਰੇਲ ਟਰੈਕ ਜਿਹੜੇ ਉਹ ਜਾਮ ਨਹੀਂ ਕੀਤੇ ਜਾਣਗੇ, ਕਿਉਂਕਿ ਸਰਕਾਰ ਵੱਲੋਂ ਜਿਹੜੀਆਂ ਨੇ ਉਹ ਮੰਗਾਂ ਮੰਨ ਲਿੱਤੀਆਂ ਗਈਆਂ। ਤੇ ਕੁਝ ਸਮੇਂ ਬਾਅਦ ਜਿਹੜੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਇੱਥੇ ਪਹੁੰਚਣਗੇ ਤੇ ਉਹਨਾਂ ਵੱਲੋਂ ਪਹੁੰਚ ਕੇ ਆਸ਼ਵਾਸਨ ਜਿਹੜਾ ਹੈ ਉਹ ਕਿਸਾਨਾਂ ਨੂੰ ਦਿੱਤਾ ਜਾਵੇਗਾ, ਤਾਂ ਜੋ ਕਿ ਇਹ ਰੇਲ ਰੋਕੋ ਅੰਦੋਲਨ ਜਿਹੜਾ ਹੈ ਉਹ ਨਾ ਹੋ ਸਕੇ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਦੇਵੀਦਾਸਪੁਰਾ।